ਅੰਮ੍ਰਿਤਸਰ ਦੀ ਕਮਿਸ਼ਨਰੇਟ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਦੌਰਾਨ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ گرو ਨੂੰ ਵੱਡਾ ਝਟਕਾ ਦਿੰਦੇ ਹੋਏ ਦੋ ਵਿਕਤੀਆਂ ਨੂੰ ਗ੍ਰਿਫਤਾਰ ਕਰਕੇ ਨਸ਼ਾ ਤਸਕਰੀ ਦੇ ਵੱਡੇ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ ਔਰ ਇਹਨਾਂ ਦੇ ਕਬਜ਼ੇ ਵਿੱਚੋਂ 3 ਕਿਲੋ ਹਫੀਮ ਇੱਕ ਰਵਾਲਵਰ 32 ਬੋਰ ਇੱਕ ਰਾਈਫਲ 12 ਬੋਰ ਇੱਕ ਰਾਈਫਲ ਸਪ੍ਰਿੰਗਫੀਲਡ 0.30.6444 ਜਿੰਦਾ ਰੌਂਦ 20000 ਰੁਪਏ ਡਰਗਮਣੀ ਤੇ ਇੱਕ ਫੋਰਚੂਨਰ ਗੱਡੀ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਹਨ ਡੀਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਹਰਪ੍ਰੀਤ ਸਿੰਘ ਮੰਡੇਰ ਨੇ ਫੜੇ ਗਏ ਤਸਕਰਾਂ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇਹ ਵੱਡੇ ਤਸਕਰ ਹਨ ਔਰ ਫੋਰਚੂਨਰ ਗੱਡੀ ਵੀ ਇੱਕ ਇਨ੍ਹਾਂ ਪਾਸੋਂ ਬਰਾਮਦ ਹੋਈ ਹੈ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਣਯੋਗ ਸੀਪੀ ਸੀਪੀ ਸਾਹਿਬ ਅੰਮ੍ਰਿਤਸਰ ਜੇਨਾ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਤੇ ਆਲਰੇਡੀ ਮਾੜੇ ਅੰਸਰਾਂ ਦੇ ਖਿਲਾਫ ਔਰ ਸਪੈਸ਼ਲੀ ਜਿਹੜੇ ਡਰੱਗ ਸਮਗਲਰਸ ਔਰ ਪੈਡਲਰਸ ਨੇ ਉਹਨਾਂ ਦੇ ਅਗੇਂਸਟ ਮੁਹਿੰਮ ਸਾਡੀ ਆਲਰੇਡੀ ਚੱਲ ਰਹੀ ਆ ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਸਾਡੀ ਟੀਮ ਐਸਪੀ ਸਾਹਿਬ ਵਿਰਕ ਸਾਹਿਬ ਕਮਲਜੀਤ ਸਿੰਘ ਏਸੀਪੀ ਸਾਹਿਬ ਤੇ ਦਿਲਬਾਖ ਸਿੰਘ ਸੀਆਈਏ ਦੇ ਜਿਹੜੇ ਇਨਚਾਰਜ ਆ ਇਸ ਟੀਮ ਨੂੰ ਅੱਜ ਸਫਲਤਾ ਮਿਲੀ ਆ ਜਿਹਦੇ ਤਹਿਤ ਦੋ ਬੰਦੇ ਸਰਜੀਤ ਸਿੰਘ ਜਿਹੜਾ ਭੱਗੂਪੁਰ ਅ ਹੈ ਜਨਾਲੇ ਦੇ ਵਿੱਚ ਪਿੰਡ ਐਂਡ ਇਹਦੇ ਨਾਲ ਗੁਰਕੀਰਤ ਵਡਾਲੀ ਇੱਥੇ ਸ਼ਾਟੇ ਦਾ ਇਹ ਦੋ ਜਾਨਿਆਂ ਨੂੰ ਅਰੈਸਟ ਕੀਤਾ ਹੈ ਔਰ ਇੱਕ ਐਫ ਆਈ ਆਰ 17 ਨੰਬਰ ਐਨ ਡੀ ਪੀ ਐ ਸੈਕਟ ਅਧੀਨ ਦਰਜ ਕੀਤੀ ਹੈ ਔਰ ਇਹਨਾਂ ਕੋਲੋਂ 3 ਕਿਲੋ ਆਪੀਅਮ ਔਰ 3 ਵੈਪਨ ਨੇ ਇੱਕ 32 ਬੋਰ ਰਵਾਲਵਰ ਆ ਇੱਕ ਸਪ੍ਰਿੰਗਫੀਲਡ ਰਾਈਫਲ ਆ ਐਂਡ ਇੱਕ 12 ਬੋਰ ਦੀ ਰਾਈਫਲ ਆ ਔਰ ਇਹਦੇ ਨਾਲ ਹੀ ਜੰਦਾ ਘਾਰਤੂਸ ਵੀ ਨੇ ਔਰ 20000 ਦੀ ਡਰੱਗ ਮਨੀ ਰਿਕਵਰ ਕੀਤੀ ਆ ਔਰ ਇਹ ਬੜੀ ਚੰਗੀ ਸਫਲਤਾ ਸਾਡੀ ਟੀਮ ਨੂੰ ਮਿਲੀ ਆ ਜਿਹੜੀ ਕਿ ਸਾਰੀ ਟੀਮ ਵਧਾਈ ਦੀ ਪਾਤਰ ਹੈ ਜੀ ਸਰ ਟਿਕਰੋ ਦੇ ਰਹਿਣ ਵਾਲੇ ਸੀ ਜੀ ਇਹ ਦੋਨੋਂ ਤੇ ਨਾਤੇ ਪਰ ਲੀਗ ਵਿੱਚ ਤਰਕ ਕਰਦੇ ਨੇ ਉਮਰ ਵੀ ਨਹੀਂ ਜਿਹੜਾ ਸਰਜੀਤ ਸਿੰਘ ਆ ਜੀ ਇਹ 44 ਸਾਲ ਆ ਇਹਦੀ ਏਜ ਔਰ ਗੁਰਕੀਰੇ ਤੇ ਯੰਗ ਮੁੰਡਾ ਆ ਉਹ 21 ਸਾਲ ਦਾ ਜਿਹੜਾ surjeet ਹੈ ਇਹਦੀ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਸਰਾਏ ਮੰਤਖਾ ਇਹਦੇ ਅਗੇਂਸਟ ਇੱਕ ਪਰਚਾ ਦਰਜ ਹੈਗਾ ਆਲਰੇਡੀ ਅੱਧਾ ਕਿਲੋ ਆਪੀਐਮ ਦਾ 2014 ਦਾ ਔਰ ਇਹ ਜਿਹੜਾ ਮੁੰਡਾ ਯੰਗ ਆ ਨੈਚੁਰਲੀਆ ਨੇ ਇਹਨੂੰ ਜਾਂ ਤਾਂ ਮਤਲਬ ਮਨੀ ਦਾ ਲਾਲਚ ਤੇ ਫਲੈਸ਼ੀ ਲਾਈਫ ਸਟਾਈਲ ਕਰਕੇ ਜੋ ਬੱਚਿਆਂ ਚ ਰੁਝਾਨ ਹੈਗਾ ਇਹਨੇ ਉਹਨੂੰ ਨਾਲ ਲਾ ਲਿਆ ਤਾਂ ਕਿੱਥੋਂ ਲੈ ਕੇ ਆਉਂਦੇ ਸੀ ਇਹ ਹਜੇ ਪ੍ਰੀਲਿਮਿਨਰੀ ਜਿਹੜੀ ਇਹਨਾਂ ਦੀ ਪੁੱਛਗਿੱਛ ਆ ਉਹਦੇ ਮੁਤਾਬਕ ਇਹ ਝਾਰਖੰਡ ਤੋਂ ਆਏ ਆ ਜੀ ਬਾਕੀ ਇਹਨੂੰ ਇਨ ਡੈਪਥ ਸਾਡੀ ਟੀਮ ਚੈੱਕ ਕਰੇਗੀ। ਗੱਡੀ ਵੀ ਬਰਾਬਰ ਹੋਈ ਹੈ ਨਾ। ਫੋਰਚਨਰ ਇੱਕ ਗੱਡੀ ਵੀ ਹੈ ਜੀ। ਜਿਹਦੇ ਪਤਾ ਨੰਬਰ ਹੈ ਜਾਂ ਚਾਲੀ ਨੰਬਰ ਲਗਾਇਆ। ਨਹੀਂ ਹਲੇ ਚੈੱਕ ਕਰ ਰਹੇ ਜੀ। ਉਹਦੇ ਕਾਲਫ ਜਿਹੜੇ ਫਾਰਵਰਡ ਲਿੰਕ ਹੋਏ। ਜਿਹੜੇ ਹਾਲੇ ਤੱਕ ਤਾਂ ਸਿਰਫ ਏਸੀ ਤੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕਸ ਤੇ ਅਸੀਂ ਕੰਮ ਕਰ ਰਹੇ ਆਂ। ਜਿਹੜੇ ਬੈਕਵਰਡ ਲਿੰਕਸ ਤੋਂ ਇਹ ਗੱਲ ਆਈ ਹੈ ਵੀ ਝਾਰਖੰਡ ਤੋਂ। ਆਈ ਹੈ ਹਾਲਾਂਕਿ ਜਿਹੜੀਆਂ ਅਸੀਂ ਪਿਛਲੀਆਂ ਰਿਕਵਰੀਜ਼ ਕੀਤੀਆਂ ਉਹ ਚ ਝਾਰਖੰਡ ਘਟਾ ਆ। ਉਹ ਵੈਸੇ ਇਹਨ ਜਿਹੜੀ ਹਿਸਟਰੀ ਹੈ ਦੀ ਐਨਡੀਪੀਐਸ ਦੀ ਉਹ ਚ ਅੱਗੇ ਵੀ ਉੱਥੋਂ ਸਪਲਾਈ ਹੁੰਦੀ ਰਹੀ ਐ ਪਰ ਸਾਡੇ ਆ ਰੀਸੈਂਟਲੀ ਕੇਸਿਸ ਚ ਹੋਇਆ ਕੇਸ ਆ ਜੇ ਪ੍ਰੋਬੈਲ ਸਰ ਲੀਗਲ ਕਿੰਨੇ ਵੈਪਨ ਵੈਸੇ ਦੇ ਕੋ ਲਾਇਸੈਂਸ ਹੈਗਾ ਆ ਪਰ ਐਕਸਪਾਇਰ ਆ ਇਸ ਕਰਕੇ ਐਟ ਪ੍ਰੈਜ਼ੈਂਟ ਇਲਲੀਗਲ ਵੈਪਨ ਇਨ ਹੈ ਠੀਕ ਐ